ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਸਤਿਗੁਰਾਂ ਨੇ ਕਿਰਪਾ ਕੀਤੀ, ਅੱਜ ਦਾ ਇਹ ਅੰਮ੍ਰਿਤ ਵੇਲਾ ਬਖਸ਼ਿਸ਼ ਹੋਇਆ। ਸਤਿਗੁਰਾਂ ਦੀਆਂ ਰਹਿਮਤਾਂ ਦੇ ਨਾਲ ਨਿਤਨੇਮ ਦੀਆਂ ਬਾਣੀਆਂ ਦੇ ਜਾਪ ਹੋਏ ਨੇ। ਆਓ ਚੱਲ ਰਹੇ ਲੜੀਵਾਰ ਗੁਰ ਸ਼ਬਦ ਵਿਚਾਰ ਦੇ ਸਹਿਜ ਪਾਠ ਤਹਿਤ ਅਗਲਾ ਸ਼ਬਦ ਸਰਵਣ ਕਰੀਏ ਜੀ। ਰਾਗ ਗੌਂਡ, ਬਾਣੀ ਨਾਮਦੇਉ ਜੀਉ ਕੀ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੌਂਡ ਰਾਗ ਦੇ ਵਿੱਚ ਮਹਾਰਾਜ ਭਗਤ ਨਾਮਦੇਵ ਜੀ ਦੀ ਬਾਣੀ ਹੈ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ ਕੇਵਲ ਇੱਕ ਹੈ। ਸੱਚੇ ਗੁਰਾਂ ਦੀ ਕਿਰਪਾ ਦੇ ਨਾਲ ਉਹ ਪ੍ਰਾਪਤ ਹੁੰਦਾ ਹੈ। ਅੱਜ ਦੇ ਪਾਵਨ ਸ਼ਬਦ ਵਿੱਚ ਭਗਤ ਜੀ ਕਿਰਪਾ ਕਰ ਰਹੇ ਨੇ। ਹਰ ਹਰ ਕਰਤ ਮਿਟੇ ਸਭ ਭਰਮਾ। ਕਹਿੰਦੇ ਸਾਈਂ ਦਾ ਨਾਮ ਜਪਣ ਦੁਆਰਾ ਸਾਰੇ ਸੰਸੇ ਦੂਰ ਹੋ ਜਾਂਦੇ ਨੇ, ਸਾਰੇ ਭਰਮ ਭੁਲੇਖੇ ਦੂਰ ਹੋ ਜਾਂਦੇ ਨੇ। ਕਿਉਂਕਿ ਮਨੁੱਖ ਭਰਮਾਂ ਭੁਲੇਖਿਆਂ ਵਿੱਚ ਹੀ ਪਿਆ ਏ। ਇਹ ਜੱਗ ਨੂੰ, ਇਹ ਸੰਸਾਰ ਨੂੰ ਸੱਚ ਕਰਕੇ ਜਾਣ ਰਿਹਾ ਏ। ਜਿੱਥੇ ਜਾਣਾ ਹੈ ਉਹਨੂੰ ਵਿਸਾਰਿਆ ਹੋਇਆ ਹੈ। ਤੇ ਭਗਤ ਜੀ ਫਰਮਾਨ ਕਰਦੇ ਨੇ, ਜਦੋਂ ਨਾਮ ਜਪਣਗੇ, ਇਹ ਸਾਰੇ ਭਰਮ ਭੁਲੇਖੇ ਦੂਰ ਹੋ ਜਾਣਗੇ। ਹਰ ਕੋ ਨਾਮ ਲੈ ਊਤਮ ਧਰਮ। ਵਾਹਿਗੁਰੂ ਦੇ ਨਾਮ ਦਾ ਸਿਮਰਨ ਸਭ ਤੋਂ ਸ੍ਰੇਸ਼ਟ ਧਰਮ ਹੈ, ਸਭ ਤੋਂ ਸ੍ਰੇਸ਼ਟ ਮਜ਼ਹਬ ਹੈ। ਕਿਉਂਕਿ ਪੰਜਵੇਂ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਨਾ, ਸਗਲ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਾਰਿਆਂ ਧਰਮਾਂ ਦੇ ਨਾਲੋਂ ਉੱਤਮ ਧਰਮ ਕਿਹੜਾ ਹੈ? ਨਾਮ ਸਿਮਰਨ ਕਰਨਾ। ਦੁਨੀਆ ਦੇ ਐਵੇਂ ਧਰਮਾਂ ਦੇ ਝਗੜਿਆਂ ਵਿੱਚ ਪੈ ਕੇ ਸਮਾਂ ਅਜਾਈਂ ਗਵਾ ਰਹੀ ਹੈ। ਹਰ ਹਰ ਕਰਤ ਜਾਤ ਕੁਲ ਹਰੀ।
ਵਾਹਿਗੁਰੂ ਦੇ ਨਾਮ ਦੇ ਉਚਾਰਨ ਕਰਨ ਦੁਆਰਾ ਜਾਤੀ ਦੇ ਘਰਾਣਾ ਇਹ ਸਾਰੇ ਭਿੰਨ ਭੇਦ ਮਿਟ ਜਾਂਦੇ ਨੇ, ਕਿਉਂਕਿ ਜਿਹੜਾ ਨਾਮ ਜਪਿਆ, ਉਤਮ ਜਾਤ ਹਰ ਜਪਦਿਆਂ, ਨੀਚ ਜਾਤ ਹਰ ਜਪਦਿਆਂ ਉੱਤਮ ਪਦਵੀ ਪਾਏ। ਜਿਹਨੂੰ ਸੰਸਾਰ ਨੀਵਾਂ ਕਹਿੰਦਾ ਹੈ, ਨੀਚ ਕਹਿੰਦਾ ਹੈ, ਉਹਨਾਂ ਨੇ ਨਾਮ ਸਿਮਰਨ ਕਰਕੇ ਗੁਰੂ ਪਿਆਰੇ ਉੱਤਮ ਪਦਵੀ ਪ੍ਰਾਪਤ ਕਰ ਲਈ। ਇਸੇ ਤਰ੍ਹਾਂ ਹੀ ਮਹਾਰਾਜ ਭਗਤ ਨਾਮਦੇਵ ਜੀ ਕਹਿ ਰਹੇ ਨੇ, ਭਾਈ ਵਾਹਿਗੁਰੂ ਦਾ ਨਾਮ ਸਿਮਰਦਿਆਂ ਸਿਮਰਦਿਆਂ ਇਹ ਜਾਤ ਘਰਾਣੇ ਇਹਨਾਂ ਦਾ ਮਨ ਦੇ ਉੱਤੋਂ ਪ੍ਰਭਾਵ ਮਿਟ ਜਾਂਦਾ ਹੈ। ਸੋ ਹਰ ਅੰਧਲੇ ਕੀ ਲਾਗਰੀ, ਉਹ ਸੁਆਮੀ ਅੰਨ੍ਹੇ ਆਦਮੀ ਦੀ ਡੰਗੋਰੀ ਹੈ। ਜਿਵੇਂ ਅੰਧਾ ਮਨੁੱਖ ਹੋਵੇ ਤਾਂ ਉਹਦੇ ਹੱਥ ਇੱਕ ਸੋਟੀ ਹੁੰਦੀ ਹੈ, ਹੌਲੀ ਹੌਲੀ ਉਹਦੇ ਨਾਲ ਟੋਹੰਦਾ ਟੋਹੰਦਾ ਜਾਂਦਾ ਹੈ ਕਿ ਜੋ ਅੰਧੇ ਹੱਥ ਲਪੁੱਟੀ ਟੋਹਣੀ, ਉਹਦੇ ਆਸਰੇ ਹੀ ਉਹ ਆਪਣੇ ਰਸਤੇ ਨੂੰ ਤੈਅ ਕਰਦਾ ਹੈ ਕਿ ਕੋਈ ਟੋਆ ਤਾਂ ਨਹੀਂ, ਕਿਤੇ ਕੋਈ ਦੀਵਾਰ ਤਾਂ ਨਹੀਂ, ਕਿਸੇ ਵਿੱਚ ਨਾ ਵੱਜ ਜਾਵਾਂ। ਇਸੇ ਤਰ੍ਹਾਂ ਹੀ ਜਿਹੜਾ ਪਰਮਾਤਮਾ ਦਾ ਨਾਮ ਹੈ ਗੁਰੂ ਪਿਆਰਿਓ, ਜੋ ਅਸੀਂ ਅਗਿਆਨ ਵਿੱਚ ਹਾਂ, ਗਿਆਨ ਤੋਂ ਵਿਹੀਣੇ ਅੰਨ੍ਹੇ ਹਾਂ, ਇਹ ਵਾਹਿਗੁਰੂ ਦੇ ਨਾਮ ਦੀ ਉਸ ਜਿਹੜੀ ਆ ਸਿੱਟੀ ਹੈ, ਜਿਹਦੇ ਨਾਲ ਅਸੀਂ ਆਪਣਾ ਮਾਰਗ ਜ਼ਿੰਦਗੀ ਦਾ ਤੈਅ ਕਰ ਸਕਦੇ ਹਾਂ। ਅੱਗੇ ਰਹਾਉ ਦੀ ਤੁਕ ਹੈ, ਹਰੇ ਨਮਸਤੇ ਹਰਿ ਨਮੈ। ਹੁਣ ਇੱਥੇ ਭਗਤ ਜੀ ਕਹਿੰਦੇ ਵਾਹਿਗੁਰੂ ਨੂੰ ਮੇਰੀ ਪ੍ਰਣਾਮ ਹੈ ਤੇ ਵਾਹਿਗੁਰੂ ਨੂੰ ਹੀ ਮੇਰੀ ਨਮਸਕਾਰ ਹੈ। ਹਰ ਹਰ ਕਰਤ ਨਹੀਂ ਦੁਖ ਜਮੈ। ਰਹਾਉ। ਵਾਹਿਗੁਰੂ ਦੇ ਨਾਮ ਦਾ ਜਾਪ ਕਰਨ ਦੁਆਰਾ ਮੌਤ ਪ੍ਰਾਣੀ ਨੂੰ ਸਤਾਉਂਦੀ ਨਹੀਂ, ਕਿਉਂਕਿ ਹਰ ਹਰ ਕਰਤ ਨਹੀਂ ਦੁੱਖ ਜਮੈ, ਇਹ ਜਮ ਰੂਪੀ ਦੁੱਖ ਵੀ ਨਹੀਂ ਪਾਉਂਦੇ, ਫਿਰ ਮੌਤ ਦਾ ਡਰ ਨਹੀਂ ਰਹਿੰਦਾ। ਹਰ ਹਰਨਾਕਸ ਹਰੇ ਪੁਰਾਨ। ਫਿਰ ਉਦਾਹਰਣ ਦਿੰਦੇ ਨੇ ਕਿ ਪਰਮਾਤਮਾ ਦਾ ਨਾਮ ਜਪਿਆ ਪ੍ਰਹਲਾਦ ਨੇ ਤੇ ਵਾਹਿਗੁਰੂ ਨੇ ਹਰਨਾਕਸ਼ ਦੀ ਜਾਨ ਲੈ ਲਈ, ਕਿਉਂਕਿ ਉਹਨੂੰ ਇਹ ਮਾਣ ਪ੍ਰਾਪਤ ਹੋ ਗਿਆ ਸੀ ਕਿ ਮੈਂ ਮਰ ਨਹੀਂ ਸਕਦਾ। ਉਹਨੇ ਬੰਦਗੀ ਕੀਤੀ ਤੇ ਇਹ ਪ੍ਰਾਪਤ ਕਰ ਰਿਹਾ ਸੀ। ਕਿਹਾ, ਮੰਗ ਭਾਈ, ਕੀ ਮੰਗਦਾ?
ਤੇ ਕਹਿੰਦਾ ਜੀ ਮੈਂ ਨਾ ਦਿਨੇ ਮਰਾਂ, ਨਾ ਰਾਤ ਮਰਾਂ, ਨਾ ਜ਼ਮੀਂ ਮਰਾਂ, ਨਾ ਅਸਮਾਨ ਮਰਾਂ, ਨਾ ਅੰਦਰ ਮਰਾਂ, ਨਾ ਬਾਹਰ ਮਰਾਂ, ਨਾ ਕਿਸੇ ਹਥਿਆਰ ਮਰਾਂ, ਨਾ ਕਿਸੇ ਹੱਥੋਂ ਨਰ ਤੇ ਨਾਰ ਮਰਾਂ। ਆਪਣੀ ਸਿਆਣਪ ਨਾਲ ਉਹਨੇ ਸਭ ਕੁਝ ਮੰਨ ਲਿਆ ਕਿ ਮੈਨੂੰ ਹੁਣ ਕੌਣ ਮਾਰ ਸਕਦਾ, ਤੇ ਮਨ ਵਿੱਚ ਹੰਕਾਰ ਆ ਗਿਆ ਤੇ ਰੱਬ ਬਣ ਕੇ ਬਹਿ ਗਿਆ। ਆਪਣੇ ਰਾਜ ਦੇ ਵਿੱਚ ਐਲਾਨ ਕਰ ਦਿੱਤਾ ਕਿ ਹੁਣ ਮੈਂ ਹੀ ਮੈਂ ਹਾਂ, ਕੋਈ ਪਰਮਾਤਮਾ ਨਹੀਂ ਹੈ, ਕਿਉਂਕਿ ਮੈਂ ਤੇ ਮਰਨਾ ਨਹੀਂ ਹੈ। ਤੇ ਸਾਰੇ ਜਾਣੇ ਤੁਸੀਂ ਜਪਿਆ ਕਰੋ, ਜਲ ਵੀ ਹਰੀ, ਜਲੇ ਹਰਨਾਕਸ਼ ਥਲੇ ਹਰਨਾਕਸ਼, ਤੇ ਸਾਰੇ ਪਾਸੇ ਮੈਂ ਹੀ ਮੈਂ ਹਾਂ। ਤੇ ਮਹਾਰਾਜ ਕਹਿੰਦੇ ਹਰਿ ਜੂ ਹੰਕਾਰ ਨਾ ਭਾਵੀ ਵੇਦ ਕੂਕ ਸੁਣਾਵੇ। ਪਰਮਾਤਮਾ ਨੂੰ ਹੰਕਾਰ ਨਹੀਂ ਪਾਉਂਦਾ। ਹੰਕਾਰਿਆ ਸੋ ਮਾਰਿਆ, ਜਿਹਨੇ ਜਿਹਨੇ ਹੰਕਾਰ ਕੀਤਾ ਉਹਦੀ ਮੌਤ ਅਵਾਚਾਰੀ ਹੈ। ਉਹਦੇ ਘਰ ਭਗਤ ਪ੍ਰਹਲਾਦ ਦੇ ਰੂਪ ਵਿੱਚ ਪਰਮਾਤਮਾ ਆਪ ਆ ਗਿਆ। ਹੁਣ ਜਦੋਂ ਮਦਰਸੇ ਵਿੱਚ ਪੜ੍ਹਨ ਗਿਆ ਤੇ ਉੱਥੇ ਜਿਹੜਾ ਪਾਂਧਾ ਸੀ ਉਹ ਹਰਨਾਕਸ਼ ਦਾ ਹੀ ਪਾਠ ਪੜ੍ਹਾਉਂਦਾ ਸੀ, ਸਾਰੇ ਚਾਟੜੇ ਪੜ੍ਹਦੇ ਨੇ, ਪਰ ਪ੍ਰਹਲਾਦ ਉਸ ਪਰਮਾਤਮਾ ਦਾ ਸਿਮਰਨ ਕਰਦਾ ਹੈ। ਬੜਾ ਸਮਝਾਇਆ ਪਾਂਧੇ ਨੇ ਕਿ ਭਾਈ ਵੇਖ ਕੇ ਨਾ ਕਰ। ਆਖਰ ਆ ਕੇ ਹਰਨਾਕਸ਼ ਨੂੰ ਕਹਿਣਾ ਪਿਆ ਜੀ ਤੁਹਾਡਾ ਬੱਚਾ ਪ੍ਰਹਲਾਦ ਆਪ ਵਿਗੜਿਆ, ਸਭ ਚਾਟੜੇ ਵਿਗਾੜੇ। ਇਹ ਆਪ ਤੇ ਵਿਗੜਿਆ ਵਿਗੜਿਆ ਨੇ ਸਾਰੇ ਚਾਟੜੇ ਜਿਹੜੇ ਵਿਦਿਆਰਥੀ ਵੀ ਵਿਗਾੜ ਦਿੱਤੇ ਨੇ। ਇਹਦੇ ਮਗਰ ਲਾ ਕੇ ਉਹ ਪਰਮਾਤਮਾ ਪਰਮਾਤਮਾ ਕਹਿੰਦੇ ਨੇ। ਤੋ ਗੁਰੂ ਪਿਆਰਿਓ, ਉਹਨੇ ਕਈ ਯਤਨ ਕੀਤੇ ਉਹਨੂੰ ਮਾਰਨ ਵਾਸਤੇ। ਸਭ ਤੋਂ ਪਹਿਲਾਂ ਤੇ ਪ੍ਰਹਲਾਦ ਕੋਠੇ ਵਿੱਚ ਰੱਖਿਆ, ਬਾਰ ਦੀਆ ਤਾਲਾ। ਜਿਵੇਂ ਅਸੀਂ ਆਪਣੇ ਛੋਟੇ ਬੱਚੇ ਨੂੰ ਡਰਾਉਣ ਦੀ ਖਾਤਰ ਕਹਿੰਦੇ ਅੰਦਰ ਬੰਦ ਕਰ ਦਿਓ ਹਨੇਰੀ ਕੋਠੜੀ ਵਿੱਚ, ਬਾਹਰੋਂ ਦਰਵਾਜ਼ਾ ਲਾ ਦਿਓ, ਡਰ ਜਾਏਗਾ ਬੱਚਾ। ਪਰ ਨਿਰਭਉ ਬਾਲਕ ਮੂਲ ਨ ਡਰੀ, ਜਿਸੇ ਅੰਤਰ ਗੁਰ ਗੋਬਾਲਾ, ਉਹ ਬਾਲਕ ਬਿਲਕੁਲ ਨਹੀਂ ਡਰਿਆ ਉਹਦੇ ਨਾਲ, ਕਹਿੰਦਾ ਪਰਮਾਤਮਾ ਮੇਰੇ ਨਾਲ ਹੈ। ਇਹ ਯਤਨ ਫੇਰ ਗਿਆ ਤੇ ਫਿਰ ਉਹਨੇ ਕਿਹਾ ਵੀ ਹੁਣ ਗੱਲ ਵਿਗੜਦੀ ਜਾਂਦੀ ਹੈ, ਜੇ ਇਹ ਵਿਗੜ ਗਿਆ ਤੇ ਸਾਰੇ ਲੋਕ ਵਿਗੜ ਜਾਣਗੇ। ਹੁਣ ਰਾਜੇ ਨੇ ਆਪਣੇ ਨੌਕਰਾਂ ਨੂੰ ਹੁਕਮ ਕੀਤਾ ਕਿ ਇਹਨੂੰ ਜਾਓ ਪਹਾੜ ਤੋਂ ਸੁੱਟ ਕੇ ਮਾਰ ਦਿਓ। ਗਿਰ ਧਰ ਕੀਏ ਪਹਾੜ, ਪਹਾੜ ਤੋਂ ਸੁੱਟ ਕੇ ਉਹ ਸੁੱਟਣ ਵਾਲੇ ਤੇ ਬਾਅਦ ਵਿੱਚ ਪਹੁੰਚਦੇ ਆ ਤੇ ਪ੍ਰਹਲਾਦ ਪਹਿਲਾਂ ਪਹੁੰਚ ਜਾਂਦਾ। ਫਿਰ ਕਹਿੰਦਾ ਇਸ ਤਰ੍ਹਾਂ ਗੱਲ ਨਹੀਂ ਬਣਨੀ, ਇਹਨੂੰ ਮਾਰ ਕੇ ਇਹਦੇ ਕੱਪੜੇ ਖੂਨ ਨਾਲ ਭੇ ਕੇ ਲਿਆਓ।
ਹੁਣ ਉੱਥੇ ਜਦੋਂ ਗਏ ਤੇ ਉਹਨਾਂ ਦੇ ਮਨ ਵਿੱਚ ਇੱਕ ਰਹਿਮ ਆਇਆ ਕਿ ਬੱਚੇ ਨੂੰ ਕਿਉਂ ਮਾਰੀਏ, ਰਾਜਾ ਤੇ ਕਮਲਾ ਹੋ ਗਿਆ। ਕੱਪੜੇ ਉਤਾਰੇ, ਕੋਈ ਜਾਨਵਰ ਮਾਰਿਆ, ਖੂਨ ਨਾਲ ਕੱਪੜੇ ਧੋ ਕੇ ਲੈ ਆਂਦੇ, ਰਾਜੇ ਜੀ ਮਾਰ ਆਏ ਆ। ਤੇ ਪ੍ਰਹਲਾਦ ਫਿਰ ਆ ਗਿਆ। ਕਹਿੰਦਾ ਜੀ ਮਾਰ ਆਏ ਤੇ ਕਿੱਥੋਂ ਆ ਗਿਆ? ਕਹਿੰਦੇ ਮਹਾਰਾਜ ਸਾਨੂੰ ਨਹੀਂ ਪਤਾ ਇਹ ਕੀ ਸ਼ਕਤੀ ਹੈ। ਫਿਰ ਇਸੇ ਤਰ੍ਹਾਂ ਹੀ ਅੱਜ ਉਹ ਹੋਲੀਆਂ ਮਨਾਉਂਦੇ ਨੇ। ਪ੍ਰਹਲਾਦ ਦੀ ਭੂਆ, ਉਹ ਕਹਿੰਦੇ ਇਹਨੂੰ ਬਾਹਰ ਪ੍ਰਾਪਤੀ ਅਗਨੀ ਨਹੀਂ ਸੜਦੀ, ਕਹਿੰਦੀ ਮੈਂ ਬਹਿ ਜਾਂਦੀ ਹਾਂ, ਆਪੇ ਸੜ ਕੇ ਮਰ ਜੂਗਾ, ਮੈਂ ਤੇ ਬਚ ਜਾਣਾ। ਅੱਗ ਬਾਲ ਕੇ ਚਾਰ ਚੁਫੇਰੇ ਵਿੱਚ ਬਿਠਾ ਦਿੱਤਾ। ਕੁਝ ਦਿਨ ਬੀਤੇ, ਉਹ ਹੋਲਕਾ ਜਿਹੜੀ ਸੜ ਗਈ, ਪ੍ਰਹਲਾਦ ਫਿਰ ਬਚ ਗਿਆ। ਫਿਰ ਰਾਜੇ ਨੇ ਕਿਹਾ ਹੁਣ ਕੀ ਕੀਤਾ ਜਾਵੇ? ਕਹਿੰਦਾ ਮੈਂ ਆਪਣੀਆਂ ਅੱਖਾਂ ਦੇ ਸਾਹਮਣੇ ਕਰੂੰਗਾ ਜੋ ਕੁਝ ਕਰਨਾ। ਇੱਕ ਬੜਾ ਤਕੜਾ ਥੰਮ ਲੋਹੇ ਦਾ ਲਾਲ ਕਰ ਦਿੱਤਾ, ਆਪ ਖਲੋ ਗਿਆ ਆ ਕੇ। ਕਹਿੰਦਾ ਬਾਪ ਵੀ ਇਹਨੂੰ ਗਲ ਵਕੜੀ ਪਾ ਲੈ, ਦੇਖਦਾ ਮੈਂ ਤੇਰਾ ਪਰਮਾਤਮਾ ਕਿਵੇਂ ਰੱਖਦਾ। ਪ੍ਰਹਲਾਦ ਖਲੋਤਾ ਏ। ਇੱਥੇ ਗੁਰੂ ਪਿਆਰਿਓ ਜਿੰਨਾ ਵੀ ਦੁਨੀਆ ਦਾ ਇਤਿਹਾਸ ਹੈ ਨਾ, ਉਹਦੇ ਵਿੱਚ ਹਰ ਬੰਦਾ ਥੋੜ੍ਹਾ ਬਹੁਤਾ ਡੋਲਿਆ ਹੈ, ਪਰ ਇੱਕ ਕਲਗੀਧਰ ਪਾਤਸ਼ਾਹ ਜੀ ਦੇ ਸਿੱਖ ਤੇ ਉਹਦਾ ਪਰਿਵਾਰ ਨਹੀਂ ਡੋਲਿਆ, ਕੋਈ ਪਰਵਾਹ ਨਹੀਂ ਕੀਤੀ। ਹੁਣ ਪ੍ਰਹਲਾਦ ਮਾੜਾ ਜਿਹਾ ਰੁਕਿਆ ਤੇ ਕੀ ਦੇਖਦਾ ਹੈ, ਉੱਤੇ ਕੀੜੀ ਤੁਰੀ ਜਾਂਦੀ ਨਜ਼ਰ ਆਉਂਦੀ ਹੈ। ਪ੍ਰਹਲਾਦ ਨੂੰ ਵਿਸ਼ਵਾਸ ਹੋ ਗਿਆ, ਉਹਨੇ ਜਾ ਕੇ ਗਲ ਵਕੜੀ ਪਾ ਲਈ ਤੇ ਥੰਮ ਠੰਡਾ ਹੋ ਗਿਆ। ਇੰਨੇ ਚਿਰ ਨੂੰ ਥੰਮ ਪਾਟਾ ਤੇ ਨਰ ਸਿੰਘ ਦਾ ਰੂਪ, ਅੱਧਾ ਸ਼ੇਰ ਅੱਧਾ ਇਨਸਾਨ ਦਾ ਰੂਪ ਪ੍ਰਗਟ ਹੋ ਗਿਆ। ਜੇ ਉਹਨੇ ਪ੍ਰਗਟ ਹੋਇਆ ਤੇ ਉਹਨੇ ਆਉਂਦੇ ਹਰਨਾਕਸ਼ ਨੂੰ ਚੁੱਕਿਆ। ਸ਼ਾਮ ਦਾ ਟਾਈਮ ਹੈ, ਦਰਵਾਜ਼ੇ ਦੇ ਵਿੱਚ ਬੈਠ ਗਿਆ, ਗੋਡੇ ਤੇ ਰੱਖ ਲਿਆ ਤੇ ਹਰਨਾਕਸ਼ ਨੂੰ ਪੁੱਛਦਾ ਕਿ ਹੁਣ ਹਰਨਾਕਸ਼ ਦੱਸ, ਤੂੰ ਅੰਦਰ ਹੈ ਕਿ ਬਾਹਰ ਹੈ? ਕਹਿੰਦਾ ਜੀ ਅੱਧਾ ਅੰਦਰ ਹੈ ਅੱਧਾ ਬਾਹਰ ਹੈ, ਨਾ ਤੇ ਅੰਦਰ ਹੀ ਕਹਿ ਸਕਦਾ ਨਾ ਬਾਹਰ। ਕਹਿੰਦਾ ਜ਼ਮੀਨ ਤੇ ਹੈ ਕਿ ਅਸਮਾਨ ਤੇ ਹੈ? ਕਹਿੰਦਾ ਨਾ ਮੈਂ ਜ਼ਮੀਨ ਤੇ ਹਾਂ, ਨਾ ਮੈਂ ਅਸਮਾਨ ਤੇ ਹਾਂ, ਮੈਂ ਅੱਧ ਵਿਚਕਾਈ ਲੁੱਟ ਗਿਆ। ਕਹਿੰਦਾ ਕੋਈ ਹਥਿਆਰ ਹੈ ਮੇਰੇ ਕੋਲ? ਨਹੀਂ ਜੀ। ਕਹਿੰਦਾ ਵੀ ਮੈਂ ਨਰ ਹਾਂ ਕਿ ਨਾਰ ਹਾਂ? ਇਸ ਤਰ੍ਹਾਂ ਕਰਕੇ ਸ਼ਾਮ ਦਾ ਟਾਈਮ, ਸੂਰਜ ਛਿਪਣ ਲੱਗਾ। ਕਹਿੰਦਾ ਦਿਨ ਆ ਕਿ ਰਾਤ ਆ? ਉਹਦਾ ਆਪਣੇ ਨਹੁੰਆਂ ਦੇ ਨਾਲ ਸਰੀਰ ਪਾੜ ਕੇ ਉਹਨੂੰ ਖਤਮ ਕਰ ਦਿੱਤਾ ਪ੍ਰਹਲਾਦ ਦੇ। ਸੋ ਇਸੇ ਮਾਰੇ ਕਹਿੰਦੇ ਵਾਹਿਗੁਰੂ ਨੇ ਹਰਨਾਕਸ਼ ਦੀ ਜਾਨ ਲੈ ਲਈ। ਅਜੈਮਲ ਕੀਓ ਬੈਕੁੰਠੇ ਥਾਨ, ਅੱਗੇ ਉਦਾਹਰਨ ਦਿੰਦੇ ਨੇ ਅਜਾਮਲ ਦੀ। ਅਜਾਮਲ ਲਈ ਬ੍ਰਹਮ ਲੋਕ ਵਿੱਚ ਜਗ੍ਹਾ ਬਣਾ ਦਿੱਤੀ। ਸੂਆ ਪੜ੍ਹਾਵਤ ਗੰਗਾ ਤਰੀ, ਤੋਤੇ ਨੂੰ ਪ੍ਰਭੂ ਦੇ ਨਾਮ ਦਾ ਉਚਾਰਨ ਕਰਾਉਂਦੀ ਪੜ੍ਹਾਉਂਦੀ ਹੋਈ ਵੇਸਵਾ ਦਾ ਪਾਰ ਉਤਾਰਾ ਹੋ ਗਿਆ। ਸੋ ਹਰ ਨੈਣੋਂ ਕੀ ਪੁਤਰੀ, ਉਹ ਵਾਹਿਗੁਰੂ ਮੇਰੀਆਂ ਅੱਖਾਂ ਦੀ ਪੁਤਲੀ ਹੈ। ਹਰ ਹਰ ਕਰਤ ਪੂਤਨਾ ਤਰੀ, ਸੁਆਮੀ ਵਾਹਿਗੁਰੂ ਦਾ ਸਿਮਰਨ ਕਰਨ ਦੁਆਰਾ ਪੂਤਨਾ ਦਾ ਪਾਰ ਉਤਾਰਾ ਹੋ ਗਿਆ। ਉਹਨੇ ਕਿੰਨੇ ਬਾਲਕਾਂ ਨੂੰ ਮਾਰਿਆ ਸੀ, ਬਾਲ ਘਾਤਨੀ ਪੂਤਨਾ ਤਰੀ, ਉਹ ਬੱਚਿਆਂ ਨੂੰ ਮਾਰ ਦਿੰਦੀ ਸੀ ਗੁਰੂ ਪਿਆਰੇ, ਐਸੀ ਦਾਈ ਸੀ। ਪਰ ਜਦੋਂ ਉਹਦਾ ਸਿਮਰਨ ਕੀਤਾ ਤੇ ਉਹਦਾ ਵੀ ਉਧਾਰ ਹੋ ਗਿਆ। ਬਾਲ ਘਾਤਨੀ ਕਪਟੈ ਭਰੀ, ਜੋ ਬੱਚਿਆਂ ਨੂੰ ਮਾਰਨ ਵਾਲੀ ਤੇ ਛਲ ਕਪਟ ਭਰੀ ਸੀ। ਸਿਮਰਨ ਦਰੋਪਦ ਸੁਤ ਉਧਰੀ। ਭਗਤ ਜੀ ਅੱਗੇ ਫਰਮਾਨ ਕਰਦੇ ਨੇ, ਸਾਹਿਬ ਦੀ ਬੰਦਗੀ ਕਰਨ ਦੁਆਰਾ ਦਰੋਪਦ ਦੀ ਪੁੱਤਰੀ ਦਰੋਪਦੀ ਦਾ ਪਾਰ ਉਤਾਰਾ ਹੋ ਗਿਆ। ਗੌਤਮ ਸਤੀ ਸਿਲਾ ਨਿਸਤਰੀ, ਗੌਤਮ ਦੀ ਪਤਨੀ ਅਹਲਿਆ ਪੱਥਰ ਬਣੀ ਹੋਈ ਸੀ, ਬੰਦ ਖਲਾਸ ਹੋ ਗਈ। ਇਹ ਲੰਮੀਆਂ ਸਾਖੀਆਂ ਨੇ ਗੁਰੂ ਪਿਆਰੇ, ਮੌਕੇ ਤੇ ਕਿਤੇ ਆਪਾਂ ਵਿਚਾਰ ਕਰਾਂਗੇ। ਇੱਥੇ ਟੂਕ ਮਾਤਰ ਹੀ ਭਗਤ ਜੀ ਸਾਨੂੰ ਦੱਸ ਰਹੇ ਨੇ ਕੇਸੀ ਕੰਸ ਮਥਨ ਜਿਨ ਕੀਆ, ਜਿਸ ਪ੍ਰਭੂ ਨੇ ਕੇਸੀ ਤੇ ਕੰਸ ਨੂੰ ਨਾਸ ਕੀਤਾ। ਜਿਹ ਦਾਨ ਕਾਲੀ ਕੋ ਦੀਆ, ਉਸਨੇ ਕਾਲੀ ਨਾਗ ਨੂੰ ਅਮਰ ਜੀਵਨ ਦੀ ਦਾਤ ਪ੍ਰਦਾਨ ਕਰ ਦਿੱਤੀ। ਪ੍ਰਣਵੇ ਨਾਮਾ ਐਸੋ ਹਰੀ। ਅਖੀਰ ਵਿੱਚ ਨਾਮਦੇਵ ਜੀ ਬੇਨਤੀ ਕਰਦੇ ਨੇ ਕਿ ਨਾਮਾ ਬੇਨਤੀ ਕਰਦਾ ਹੈ, ਇਹੋ ਜਿਹਾ ਹੈ ਮੇਰਾ ਵਾਹਿਗੁਰੂ। ਵੇਖੋ ਜੀ, ਸਿਫਤ ਸਲਾਹ ਦੱਸ ਰਹੇ ਨੇ ਕਿ ਮੇਰਾ ਵਾਹਿਗੁਰੂ ਕਿਹੋ ਜਿਹਾ ਹੈ। ਕਿੰਨੇ ਪਾਪੀਆਂ ਨੂੰ ਤਾਰਤਾ, ਕਿੰਨਿਆਂ ਨੂੰ ਹੰਕਾਰੀਆਂ ਨੂੰ ਉਹਨੇ ਖਤਮ ਕਰ ਦਿੱਤਾ ਤੇ ਆਪਣੇ ਭਗਤਾਂ ਦੀ ਰੱਖਿਆ ਕੀਤੀ। ਇਹੋ ਜਿਹਾ ਹੈ ਮੇਰਾ ਵਾਹਿਗੁਰੂ। ਜਾਸ ਜਪਤ ਭੈ ਅਪਦਾ ਟੁਰੀ, ਜਿਹਦਾ ਆਰਾਧਨ ਕਰਨ ਦੁਆਰਾ ਡਰ ਤੇ ਦੁੱਖ ਦੂਰ ਹੋ ਜਾਂਦੇ ਹਨ, ਡਰ ਤੇ ਦੁੱਖ ਦੂਰ ਹੋ ਜਾਂਦੇ ਨੇ। ਇਸ ਲਈ ਭਲਿਓ, ਆਪਾਂ ਨੂੰ ਵੀ ਗੁਰੂ ਦੀ ਸ਼ਰਨ ਵਿੱਚ ਪੈਣਾ ਚਾਹੀਦਾ ਹੈ ਤੇ ਉਸ ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ ਹੈ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਧਰੇ ਮੋਚਾ, ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਪ੍ਰਭ ਕਾ ਸਿਮਰਨ ਸੋ ਫਲ ਭਲਾ।
ਰਾਗਣ ਕਹਿੰਦੇ, ਸੇ ਸਿਮਰੈ ਜਿਨ ਆਪ ਸਿਮਰਾਏ, ਨਾਨਕ ਤਾ ਕੇ ਲਾਗੋਂ ਪਾਏ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜ ਕੇ ਸਿਮਰਨ ਦੀ ਦਾਤ ਬਖਸ਼ਿਸ਼ ਕਰਨ, ਸਾਡਾ ਜੀਵਨ ਸਫਲਾ ਹੋ ਜਾਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।